ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਕਿ ਇੱਕ ਸੌ ਤੀਹ ਕਰੋੜ ਦੇ ਵਿੱਚੋਂ ਸਿਰਫ ਤੀਹ ਕਰੋੜ ਆਬਾਦੀ ਰਹਿ ਜਾਏਗੀ ਔਰ ਜਿਹੜੇ ਅੱਜ ਕੱਲ੍ਹ ਮਸਲੇ ਚੱਲਣ ਦੇ ਉਹਦੇ ਬਾਰੇ 'ਚ ਕੁਝ ਪ੍ਰੈਡਿਕਸ਼ਨ ਸੀ ਜਿਹੜੀ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਅਗਿਆਨੀ ਸਾਹਿਬ ਨੇ ਕੀਤੀ ਸੀ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇੱਕ ਸੌ ਤੀਹ ਕਰੋੜ ਜਨਤਾ ਚੋਂ ਤੀਹ ਕਰੋੜ ਹੀ ਬਚਣੀ ਹੈ। ਅਸੀਂ ਦੋ ਹਜ਼ਾਰ ਅਠਾਰਾਂ ਉੱਨੀ ਚ ਕਹਿਣਾ ਸ਼ੁਰੂ ਕਰਤਾ ਸੀ, ਲੋਕ ਹੁਣ ਕਹਿਣ ਲੱਗੇ ਆ। ਸ਼ੰਕਾ ਨਾ ਕਰਿਆ ਕਰੋ। ਇਹ ਜਿਹੜਾ ਕਲਯੁਗ ਦਾ ਸਮਾਂ, ਇਹ ਭਰੋਸੇ ਦਾ ਯੁੱਗ ਹੈ। ਭਰੋਸਾ ਕਰ ਲਓ ਰੱਬ ਤੇ, ਬਹੁਤ ਚੰਗੇ ਰਹੋਗੇ। ਨਹੀਂ ਤਾਂ ਜਿਹੜਾ ਨਿਹਕਲੰਕ ਮਹਾਰਾਜ ਦਾ ਸਮਾਂ, ਉਹਨੂੰ ਕਲੰਕ ਨਹੀਂ ਹੈ ਕੋਈ। ਝੂਠਾ ਬੰਦਾ ਤੇ ਜਿਹੜਾ ਬੰਦਾ ਝੂਠ ਬੋਲਦਾ, ਗੱਲ ਗੱਲ ਤੇ ਝੂਠ ਬੋਲਦਾ, ਉਹਦਾ ਤਾਂ ਬਚਾਅ ਹੀ ਨਹੀਂ ਹੈ। ਇਹ ਲਿਖਿਆ ਮਹਾਰਾਜ ਨੇ ਵੀ ਸਭ ਤੋਂ ਪਹਿਲਾਂ ਉਹ ਬੰਦਾ ਚੱਕਣਾ ਮਹਾਰਾਜ ਨੇ ਜਿਹੜਾ ਬੰਦਾ ਝੂਠਾ, ਜਿੱਥੇ ਲੋੜ ਨਹੀਂ ਉੱਥੇ ਵੀ ਝੂਠ ਬੋਲੀ ਜਾਂਦਾ, ਝੂਠ ਹੀ ਬੋਲੀ ਜਾਂਦਾ। ਝੂਠਾ ਬੰਦਾ ਛੱਡਣਾ ਨਹੀਂ ਮਹਾਰਾਜ ਨੇ। ਇਸ ਕਰਕੇ ਨਾਮ ਜਪ ਲਓ। ਇਹ ਆਪਾਂ ਭਾਗਾਂ ਵਾਲੇ ਆ, ਆਪਾਂ ਨੂੰ ਮਹਾਰਾਜ ਨੇ ਸਤਸੰਗ ਦਾ ਸਮਾਂ ਬਖਸ਼ਿਆ। ਮੁੜ ਕੇ ਤਰਸਿਆ ਕਰੋਗੇ ਸਤਸੰਗ ਨੂੰ, ਇਹ ਸਮਾਂ ਨਹੀਂ ਮਿਲਣਾ। ਇਹ ਮਹਾਰਾਜ ਦੀ ਬਹੁਤ ਕਿਰਪਾ, ਆਪਾਂ ਨੂੰ ਸਮਾਂ ਬਖਸ਼ਿਆ। ਜਿੰਨਾ ਸਮਾਂ ਸਤਸੰਗ ਵਿੱਚ ਬਤੀਤ ਕਰ ਲਓਗੇ, ਜਿੰਨਾ ਇਕੱਠੇ ਆਪਣੇ ਗਿਆਨ ਗੁਰੂ ਦੇ ਨਾਲ, ਮਹਾਂਪੁਰਖ ਨਾਲ ਸਮਾਂ ਬਤੀਤ ਕਰ ਲਓਗੇ, ਵੱਡਿਆਂ ਭਾਗਾਂ ਨਾਲ ਸੰਗਤ ਮਿਲਦੀ ਹੈ। ਇਹ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ ਜੋ ਮਹਾਰਾਜ ਨੇ ਕਿਰਪਾ ਕਰਕੇ ਪੰਜਾਬ ਨੂੰ ਬਚਾਇਆ ਹੋਇਆ। ਤੁਹਾਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਪੱਚੀ ਤੋਂ ਸਤਾਈ ਤੱਕ ਬੜਾ ਸਮਾਂ ਔਖਾ। ਕਈ ਮਖੌਲ ਕਰਦੇ ਸੀ ਉਦੋਂ। ਮੈਂ ਕਹਿਣਾ, ਮੈਂ ਕਿਹਾ ਛੇ ਛੇ ਮਹੀਨੇ ਦਾ ਰਾਸ਼ਨ ਪਾ ਲਓ ਭਾਈ। ਉਦੋਂ ਲੋਕ ਮਖੌਲ ਕਰਦੇ ਸੀ, ਕਹਿੰਦੇ ਲੈ ਇਹ ਤਾਂ ਐਵੇਂ ਕਰੀ ਜਾਂਦੇ। ਹੁਣ ਸਰਕਾਰ ਨੇ ਕਹਿਤਾ, ਕਹਿੰਦਾ ਬਹੱਤਰ ਘੰਟਿਆਂ ਦਾ ਪਾ ਲਓ ਭਾਈ ਖਾਣਾ। ਬਾਰਾਂ ਛੀਕ ਬਹੱਤਰ, ਉਹੀ ਛੇ ਮਹੀਨੇ ਹੀ ਹੋ ਗਏ। ਸਿੱਧਾ ਨਹੀਂ ਕਿਹਾ ਤੁਹਾਨੂੰ ਵੀ ਛੇ ਮਹੀਨੇ ਦਾ ਰਾਸ਼ਨ ਪਾ ਲਓ, ਕੁਝ ਵੀ ਹੋ ਸਕਦਾ, ਵੀ ਲੋਕ ਡਰ ਨਾ ਜਾਣ। ਕਹਿੰਦੇ ਬਹੱਤਰ ਘੰਟੇ ਦਾ ਪਾ ਲਓ। ਉਹ ਸਤਿਗੁਰ ਦੀ ਮਹਿਮਾ ਬੜੀ ਅਪਰੰਪਾਰ ਹੈ। ਜੇ ਉਹਦੀ ਕਿਰਪਾ ਨਾ ਨਾ ਹੋਵੇ, ਜਦੋਂ ਬੰਦਾ ਹੰਕਾਰੀ ਹੋ ਜਾਂਦਾ, ਫਿਰ ਬਹੁਤ ਕੰਮ ਔਖਾ ਹੁੰਦਾ। ਆਪਣੇ ਗੁਰੂ ਅੱਗੇ ਹੱਥ ਜੋੜ ਕੇ ਰੱਖੋ, ਸ਼ੁਕਰਾਨਾ ਕਰੋ, ਮਹਾਰਾਜ ਬੜੀ ਕਿਰਪਾ, ਦੋ ਵਕਤ ਦੀ ਰੋਟੀ ਮਿਲ ਰਹੀ ਹੈ।
ਸੁਖੀ ਵਸਦੇ ਪਰਿਵਾਰ 'ਚ ਰਹਿ ਰਹੇ ਹਾਂ। ਪੰਜਾਬ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ ਮਹਾਰਾਜ ਨੇ ਬਚਾ ਕੇ ਰੱਖਿਆ। ਥਾਈਲੈਂਡ ਦੇ ਵਿੱਚ ਦੇਖੋ ਕੀ ਹਾਲ ਹੋਇਆ, ਤੁਹਾਨੂੰ ਪਤਾ ਹੀ ਹੈ ਕਿੱਦਾਂ ਬਿਲਡਿੰਗਾਂ ਗਿਰੀਆਂ ਨੇ, ਲੋਕ ਸੜਕਾਂ ਤੇ ਸੁੱਤੇ। ਜਿਹੜੇ ਅਮੀਰ ਸੀ ਨਾ, ਜਿਹੜੇ ਅਮੀਰ ਲੋਕ ਸੜਕਾਂ ਤੇ ਦੇਖ ਲਓ ਸੁੱਤੇ ਨੇ, ਘਰ ਹੀ ਨਹੀਂ ਰਿਹਾ। ਇਹ ਤਾਂ ਮਹਾਰਾਜ ਨੇ ਜੇ ਟ੍ਰੇਲਰ ਦਿਖਾਇਆ, ਸ਼ੁਰੂ ਵਿੱਚ ਦੇਖੋ ਪੱਚੀ ਦੇ ਅੱਗ ਲੱਗੀ ਆ ਉੱਥੇ ਕੈਲੋ ਕੈਲੀਫੋਰਨੀਆ, ਜਿਹੜੇ ਤਗੜੇ ਤਗੜੇ ਲੋਕ ਸੀ, ਬੜੇ ਅਮੀਰ ਲੋਕ, ਪੋਰਸ਼ ਇਲਾਕੇ 'ਚ ਰਹਿਣ ਵਾਲੇ, ਉਹ ਸੜਕਾਂ ਤੇ ਆ ਗਏ। ਮਹਾਰਾਜ ਅੱਗੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਰੱਬ ਨੂੰ ਜ਼ੀਰੋ ਨੰਬਰ ਦਿੱਤਾ ਸੀ। ਪੁੱਛਿਆ, ਕਹਿੰਦੇ ਯੂਨੀਵਰਸੀ ਯੂਨੀਵਰਸ ਨੂੰ ਕਿੰਨੇ ਨੰਬਰ ਦਿੰਦੇ ਹੋ? ਕਹਿੰਦੇ ਰੱਬ ਨੇ ਸਾਡੇ ਵਾਸਤੇ ਕੀ ਕੀਤਾ? ਮਹਾਰਾਜ ਕਹਿ ਰਹੇ ਨੇ, ਜੈ ਪ੍ਰਸਾਦ ਆਰੋਗ ਕੰਚਨ ਦੇਹੀ ਲਿਵ ਲਾਵੋ ਤਿਸ ਰਾਮ ਸਨੇਹੀ। ਸੁਖਮਨੀ ਸਾਹਿਬ ਦੇ ਵਿੱਚ ਕਿੰਨੀ ਵਡਿਆਈ ਪਰਮੇਸ਼ਰ ਦੀ ਕੀਤੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਕਹਿੰਦੇ ਸ਼ੁਕਰਾਨਾ ਕਰੀਏ, ਇਹ ਜਿਹੜੀ ਦੇਹੀ ਹੈ ਤੰਦਰੁਸਤ ਹੈ। ਜੈ ਪ੍ਰਸਾਦ ਬਸੇ ਸੁਖ ਮੰਦਰ, ਸੋਹਣੇ ਤੈਨੂੰ ਮਕਾਨ ਦਿੱਤੇ ਰਹਿਣ ਵਾਸਤੇ। ਜਿਨ੍ਹਾਂ ਨੇ ਹੰਕਾਰ ਕੀਤਾ ਨਾ, ਦੇਖ ਲਓ ਫਿਰ ਕੀ ਬਣਦਾ। ਸੋ ਸਾਧ ਸੰਗਤ ਸ਼ੁਕਰਾਨਾ ਕਰੀਏ ਵੀ ਆਪਾਂ ਨੂੰ ਸਤ ਸੰਗਤ ਕਰਨ ਦਾ ਜੇ ਸਮਾਂ ਮਿਲ ਰਿਹਾ। ਮਹਾਰਾਜ ਨੇ ਕਿਰਪਾ ਕੀਤੀ ਹੈ, ਕੀਰਤਨ ਵੀ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਆਵਾਜ਼ ਚੱਲ ਨਹੀਂ ਰਹੀ, ਮੈਂ ਅਰਦਾਸ ਕੀਤੀ, ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਕਰ ਦਿਓ ਕਿਰਪਾ, ਤੁਹਾਡੀ ਕਿਰਪਾ ਤੋਂ ਬਿਨਾਂ ਕੀਰਤਨ ਵੀ ਨਹੀਂ ਹੋਣਾ। ਮਹਾਰਾਜ ਵੀ ਦੇਖਦੇ ਵੀ ਜੀਵ ਨੂੰ ਹੰਕਾਰ ਨਾ ਕਿਤੇ ਆ ਜੇ। ਅਰਦਾਸ ਕੀਤੀ, ਮੈਂ ਕਿਹਾ ਮਹਾਰਾਜ ਕਰਾ ਲਓ ਕੀਰਤਨ, ਕਰ ਦਿਓ ਮਿਹਰ। ਜਦ ਹੀ ਆਵਾਜ਼ ਚੱਕੀ ਗਈ। ਆਪਾਂ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਇੱਕ ਡਿੰਗ ਨਹੀਂ ਪੜ ਸਕਦੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਪਰਮੇਸ਼ਰ ਪ੍ਰੇਮ ਦਾ ਬੰਨਿਆ। ਭਾਈ ਗੁਰਦਾਸ ਜੀ ਕਹਿੰਦੇ ਗੋਬਿੰਦ ਭਾਉ ਭਗਤ ਕਾ ਭੁੱਖਾ। ਭੁੱਖ ਲੱਗਦੀ ਪਰਮੇਸ਼ਰ ਨੂੰ ਕਾਹਦੀ? ਸਿਫਤ ਸਲਾਹ ਦੀ।
ਜਦੋਂ ਰਲ ਕੇ ਸਤਸੰਗਤ ਦੇ ਰੂਪ ਵਿੱਚ ਪਰਮੇਸ਼ਰ ਦੀ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਬਾਰ ਕਰ ਬੰਧਨ ਸੰਤਨੁ ਹਾਂ ਚਰਨ ਗੋਬਿੰਦ ਜੀ ਕੇ ਬਸਨਾ। ਜਦੋਂ ਆਪਾਂ ਸਿਫਤ ਸਲਾਹ ਕਰਦੇ ਹਾਂ ਰਲ ਕੇ ਸਤਸੰਗਤ ਦੇ ਰੂਪ ਵਿੱਚ, ਪਰਮੇਸ਼ਰ ਫਿਰ ਖੁਸ਼ ਹੁੰਦੇ। ਵੈਸੇ ਤਾਂ ਉਹਦੀ ਸਿਫਤ ਕਰੀਏ ਉਹਨੇ ਵੱਡਾ ਨਹੀਂ ਹੋ ਜਾਣਾ, ਵੱਡਾ ਨਾ ਹੋਵਾ ਘਾਟ ਨਾ ਜਾਏ। ਇਹ ਤਾਂ ਆਪਾਂ ਆਪਣੇ ਵਾਸਤੇ ਕਰਦੇ ਹਾਂ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਗੁਰੂ ਦੀ ਉਪਮਾ ਗੁਰੂ ਨੂੰ ਬਣ ਆਉਂਦੀ ਹੈ, ਪਰ ਆਪਾਂ ਆਪਣੇ ਭਲੇ ਵਾਸਤੇ ਗੁਣ ਗਾਉਣੇ। ਕਬੀਰ ਸਾਹਿਬ ਕਹਿੰਦੇ ਜੇ ਤੂੰ ਪਰਮੇਸ਼ਰ ਦੇ ਗੁਣ ਗਾਵੇਂਗਾ ਨਾ, ਚਿੰਤਾ ਨਾ ਕਰੀਂ। ਕਈਆਂ ਨੂੰ ਚਿੰਤਾ ਹੁੰਦੀ ਹੈ ਵੀ ਪਤਾ ਨਹੀਂ ਕੀ ਬਣਨਾ। ਅਜੇ ਕਈਆਂ ਦੇ ਮਨ ਵਿੱਚ ਇਹ ਵੀ ਅਜੇ ਸੰਸਾ ਵੀ ਜੁੜ ਤਾਂ ਗਏ ਪਾਰ ਹੋ ਜਾਂਗੇ, ਕਈਆਂ ਦੇ ਮਨ ਦੇ ਇਹ ਵੀ ਸੰਸਾ ਅਜੇ। ਕਬੀਰ ਸਾਹਿਬ ਨੇ ਤੁਕ ਦੇ ਵਿੱਚ ਸੰਸਾ ਹੀ ਚੱਕਤਾ। ਕਬੀਰ ਸਾਹਿਬ ਕਹਿੰਦੇ ਕੋਈ ਗਾਵੈ ਕੋ ਸੁਨੈ ਹਰ ਨਾਮਾ ਚਿਤ ਲਾਏ, ਕਹਿ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਬੀਰ ਸਾਹਿਬ ਕਹਿੰਦੇ ਕੋਈ ਗਾਵੇ ਪਰਮੇਸ਼ਰ ਦੇ ਗੁਣ ਚਿੱਤ ਲਾ ਕੇ, ਕੋ ਗਾਵੈ, ਕੋਈ ਗਾਵੈ ਕੋ ਸੁਨੈ, ਕੋਈ ਪਰਮੇਸ਼ਰ ਦੀ ਸਿਫਤ ਸਲਾਹ ਕਰੇ ਤੇ ਬੈਠ ਕੇ ਕੋਈ ਸੁਣ ਲਵੇ। ਗਾਉਣ ਵਾਲੇ ਨੂੰ ਵੀ ਸੁਣਨ ਵਾਲੇ ਨੂੰ ਵੀ ਬਰਾਬਰ ਫਲ ਆ, ਸੁਣਨ ਵਾਲੇ ਨੂੰ ਜ਼ਿਆਦਾ ਫਲ ਆ ਉਹਦੇ ਨਾਲੋਂ। ਕਬੀਰ ਸਾਹਿਬ ਕਹਿੰਦੇ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਪਰਮੇਸ਼ਰ ਦੇ ਨਾਮ ਦੇ ਵਿੱਚ ਚਿੱਤ ਲਾਵੇ। ਅਮਰੀਕਾ ਤੋਂ ਸੰਤ ਮਹਾਰਾਜ ਜੀ ਦੋ ਡੇਢ ਦੋ ਮਹੀਨੇ ਹੋ ਗਏ ਸਾਡੇ ਕੋਲ ਆਇਆਂ ਨੂੰ। ਪਰਿਵਾਰ ਹੱਥ ਜੋੜ ਕੇ ਬੇਨਤੀਆਂ ਕਰਦਾ ਵੀ ਸਾਡੇ ਕੋਲ ਵੀ ਆ ਜਾਓ, ਇਹਨਾਂ ਦਾ ਸੰਗਤ ਦੇ ਵਿੱਚ ਹੀ ਬੜਾ ਦਿਲ ਲੱਗਿਆ ਹੋਇਆ। ਸਿੰਘ ਨਾਲ ਆਏ ਹੋਏ ਨੇ, ਰਛਪਾਲ ਸਿੰਘ। ਪਰਿਵਾਰ ਬੇਨਤੀਆਂ ਕਰਦਾ ਵੀ ਸਾਡੇ ਕੋਲ ਆ ਜਾਓ। ਇਹ ਪਿਆਰ ਹੁੰਦਾ ਸੰਗਤ ਦਾ, ਜਿਹੜਾ ਗੁਰੂ ਦਾ ਪਿਆਰ ਹੈ, ਸੰਗਤ ਦਾ ਪਿਆਰ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਲ। ਅੱਜ ਸੰਤ ਮਹਾਰਾਜ ਜੀ ਦਾ ਜਨਮ ਦਿਨ ਹੈ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਸੰਤਾਂ ਮਹਾਂਪੁਰਖਾਂ ਦੀ ਲੰਮੀ ਉਮਰ ਹੋਣੀ ਚਾਹੀਦੀ ਹੈ। ਕਿਉਂ? ਸੰਗਤਾਂ ਨੂੰ ਪਰਮੇਸ਼ਰ ਨਾਲ ਜੋੜਦੇ, ਜੋੜਨਹਾਰਾ ਸੰਤ। ਗੁਰਬਾਣੀ 'ਚ ਸਿੱਧੇ ਅਰਥ ਨੇ, ਕਹਿੰਦੇ ਸੰਤਾਂ ਤੋਂ ਬਿਨਾਂ, ਮਹਾਂਪੁਰਖਾਂ ਤੋਂ ਬਿਨਾਂ ਜੁੜਿਆ ਨਹੀਂ ਜਾਂਦਾ। ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ।
ਸਾਧ ਕਾ ਸੰਗ ਵਡਭਾਗੀ ਪਾਈਐ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਵੱਡਿਆਂ ਭਾਗਾਂ ਨਾਲ ਸਾਧੂ ਦੀ ਸੰਗਤ ਮਿਲਦੀ ਹੈ। ਸਾਧੂ ਦੀ ਸੰਗਤ ਤੋਂ ਬਿਨਾਂ ਰੰਗ ਨਹੀਂ ਚੜ੍ਹਦਾ। ਸਾਧ ਕਾ ਸੰਗ ਤੇ ਨਾਮ ਕਾ ਰੰਗ। ਨਾਮ ਦਾ ਰੰਗ ਉਦੋਂ ਚੜ੍ਹੇਗਾ ਜਦੋਂ ਸਾਧੂ ਦੀ ਸੰਗਤ ਮਿਲੇਗੀ। ਜੁਗਤੀਆਂ ਹੀ ਸਾਧੂ ਨੇ ਦੱਸਣੀਆਂ। ਜਿਹੜਾ ਨਾਮ ਜਪਦਾ ਨਾ, ਉਹਨੇ ਤੁਹਾਨੂੰ ਦੱਸਣਾ ਵੀ ਨਾਮ ਜਪਣਾ ਕਿੱਦਾਂ। ਜਿਹੜਾ ਨਾਮ ਨਹੀਂ ਜਪਦਾ, ਉਹ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ। ਮਹਾਂਪੁਰਖ ਦੱਸਣਗੇ ਰੱਬ ਨਾਲ ਕਿੱਦਾਂ ਜੁੜਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਐਵੇਂ ਨਹੀਂ ਕਿਹਾ, ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਫਿਰ ਅੱਗੇ ਮਹਾਰਾਜ ਕਹਿੰਦੇ ਅਸ਼ਟਪਦੀ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹਿ, ਅਨਕ ਰੰਗ ਨਾਨਾ ਦ੍ਰਿਸ਼ਟਾਇ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਸੁਨ ਸਮਾਦ ਅਨਹਦ ਨਾਦ, ਕਹਿ ਨ ਜਾਈਏ ਅਚਰਜ ਵਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤੇ ਜਨ ਸੋਝੀ ਪਾਏ। ਸਾਧੂ ਦੀ ਸੰਗਤ ਤੋਂ ਬਿਨਾਂ ਨਾਮ ਦਾ ਰੰਗ ਨਹੀਂ ਚੜ੍ਹ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਾਂ ਇੰਨੀ ਗੱਲ ਕਹਿਤੀ, ਕਹਿੰਦੇ ਵੀ ਜਿਹੜੀ ਮਹਿਮਾ ਨਾ ਨਾਮ ਦੀ, ਉਹ ਸੰਤਾਂ ਦੇ ਹਿਰਦੇ 'ਚ ਹੀ ਵੱਸਦੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਾਹਿਬ ਦੀ, ਜਿਹੜੀ ਕਿ ਜਿਨ੍ਹਾਂ ਨੇ ਪ੍ਰੈਡਿਕਸ਼ਨ ਕੀਤੀ ਸੀ ਕਿ ਦੋ ਹਜ਼ਾਰ ਅਠਾਰਾਂ 'ਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਕਿ ਸ਼ਾਇਦ ਕੀਤੀ ਸੀ ਕਿ ਇੱਕ ਸੌ ਤੀਹ ਕਰੋੜ ਆਬਾਦੀ ਦੇ ਵਿੱਚੋਂ ਸਿਰਫ ਤੀਹ ਕਰੋੜ ਆਬਾਦੀ ਰਹਿ ਜਾਏਗੀ। ਔਰ ਉਹ ਕਹਿੰਦੇ ਕਿ ਲੋਕੀ ਤੇ ਅੱਜ ਕੱਲ੍ਹ ਇਸ ਪ੍ਰੈਡਿਕਸ਼ਨ ਦੇ ਬਾਰੇ 'ਚ ਗੱਲ ਕਰਨ ਡਏ ਆ ਨਾ, ਲੇਕਿਨ ਅਸੀਂ ਤੇ ਦੋ ਹਜ਼ਾਰ ਅਠਾਰਾਂ 'ਚ ਜਾਂ ਉੱਨੀ ਦੇ ਵਿੱਚ ਇਹ ਗੱਲਬਾਤ ਕੀਤੀ ਸੀ। ਮੈਂ ਕਹਿੰਦੀ ਹਾਂ ਕਿ ਕੁਛ ਹਾਲਾਤ ਹੀ ਇਸ ਤਰ੍ਹਾਂ ਦੇ ਚੱਲਣ ਡਏ ਆ ਕਿ ਜਿਹਦੇ ਬਾਰੇ ਵਿੱਚ ਇਹਨਾਂ ਨੇ ਪ੍ਰੈਡਿਕਸ਼ਨ ਕੀਤੀ ਸੀ। ਲੇਕਿਨ ਇੱਕ ਗੱਲ ਮੈਂ ਕਹਾਂਗੀ, ਜਿਹੜੀ ਜੰਗ ਹੈ ਨਾ, ਉਹ ਨਸਲਾਂ ਖਤਮ ਕਰ ਦਿੰਦੀ ਹੈ। ਉਹ ਮੈਂ ਕਹਿੰਦੀ ਇੰਨੀਆਂ ਦੁਖੀਆਂ ਦੁਖੀਆਂ ਕਹਾਣੀਆਂ, ਇੰਨੇ ਦੁੱਖ ਛੱਡ ਜਾਂਦੀ ਹੈ ਨਾ। ਲੇਕਿਨ ਅੱਜ ਕੱਲ੍ਹ ਨਾ ਇਹਦਾ ਮਜ਼ਾਕ ਬਣਾਇਆ ਹੋਇਆ। ਇਹੋ ਜਿਹੇ ਮਜ਼ਾਕ ਜਿਹੜੇ ਆ ਨਾ, ਉਹ ਨਹੀਂ ਬਣਾਉਣੇ ਚਾਹੀਦੇ, ਕਿਉਂਕਿ ਰੱਬ ਨੂੰ ਨਾ ਇਹੋ ਜਿਹੀਆਂ ਜਿਹੜੀਆਂ ਮਜ਼ਾਕ ਦੇ ਵਿੱਚ ਵੀ ਚੀਜ਼ਾਂ ਹੁੰਦੀਆਂ ਨਾ, ਉਹ ਵੀ ਨਾਪਸੰਦ ਹੁੰਦੀਆਂ ਵੈ। ਕਿਉਂਕਿ ਫਲਸਤੀਨ ਦੇ ਵਿੱਚ ਜੰਗ ਲੱਗੀ ਆ, ਅਸੀਂ ਦੇਖਣ ਡਏ ਹਾਂ ਕਿਸ ਤਰ੍ਹਾਂ ਉਹਨਾਂ ਦੇ ਉੱਤੇ ਕਿ ਹੋਣ ਦਿਆ ਵੈ ਜ਼ੁਲਮੋ ਸਿਤਮ, ਕੀ ਹਿਸਾਬ ਕਿਤਾਬ ਹੈ। ਉਹ ਜਾਣਦੇ ਆ ਕਿ ਉਹ ਕਿੰਨੇ ਕੁ ਮੁਸੀਬਤਾਂ ਦੇ ਵਿੱਚ ਹੈ। ਇਸ ਲਈ ਜੰਗ ਨੂੰ ਐਡਾ ਮਜ਼ਾਕ ਨਾ ਬਣਾਵੋ, ਨਾ ਕਰੋ, ਰੱਬ 'ਤੇ ਯਕੀਨ ਰੱਖਣਾ ਚਾਹੀਦਾ ਵੈ। ਬਾਕੀ ਉਹ ਵੀ ਕਹਿੰਦੇ ਸੀ ਗਿਆਨੀ ਸਾਹਿਬ ਵੀ ਕਿ ਰੱਬ 'ਤੇ ਯਕੀਨ ਰੱਖਣਾ ਚਾਹੀਦਾ, ਇਹ 'ਤੇ ਯਕੀਨ ਰੱਖ ਕੇ ਉਹਦੇ ਉੱਤੇ ਚੱਲਣਾ ਚਾਹੀਦਾ ਵੈ, ਬਾਕੀ ਸਭ ਕੁਛ ਖੁਦ ਬ ਖੁਦ ਸਹੀ ਹੁੰਦਾ ਜਾਵੇਗਾ। ਔਰ ਜਿਹੜੇ ਲੋਕ ਜੰਗ ਨੂੰ ਕਰਨ ਨੂੰ ਇਹ ਇੱਕ ਮਜ਼ਾਕ ਸਮਝਣ ਡਏ ਆ ਨਾ, ਇਹ ਨਹੀਂ ਕਰਨਾ ਚਾਹੀਦਾ। ਰੱਬ ਦੇ ਦਿਲ 'ਚ ਨਾਰਾਜ਼ਗੀ ਵੀ ਆ ਸਕਦੀ ਹੈ। ਬਾਕੀ ਮੈਂ ਕਹਿੰਦੀ ਹਾਂ ਕਿ ਜਿਹੜੇ ਦੋਨੇ ਮੁਲਕ ਹੈ, ਇਹਨਾਂ ਨੂੰ ਨਾ ਭੈਣਾਂ ਭਰਾਵਾਂ ਤਰ੍ਹਾਂ ਰਹਿਣਾ ਚਾਹੀਦਾ ਵਾ, ਆਪਸ 'ਚ ਅਮਨ ਅਮਾਨ ਦੇ ਨਾਲ ਰਹਿਣਾ ਚਾਹੀਦਾ। ਇਹ ਜੰਗਾਂ ਦੇ ਵਿੱਚ ਕੁਛ ਵੀ ਨਹੀਂ ਰ- ਰੱਖਿਆ, ਸਿਰਫ ਨਸਲਾਂ ਬਰਬਾਦ ਹੋਈ ਜਾਂਦੀਆਂ, ਬੜੇ ਵਿਛੜ ਜਾਂਦੇ ਇੱਕ ਦੂਸਰੇ ਤੇ, ਕਹਾਣੀਆਂ 'ਚ ਰਹਿ ਜਾਂਦੀਆਂ ਨੇ ਬਸ। ਬਾਕੀ ਮ- ਮੈਨੂੰ ਤੇ ਜਿਹੜੀ ਇਹਨਾਂ ਦੀ ਵੀਡੀਓ ਨਾ ਬੜੀ ਵਧੀਆ ਲੱਗੀ ਕਿ ਤੁਸੀਂ ਉਹ ਉਹ ਵੀ ਕਹਿੰਦੇ ਕਿ ਅੱਲਾ ਤੇ ਯਕੀਨ ਰੱਖੋ, ਸਿਰਫ ਰੱਬ ਤੇ ਯਕੀਨ ਰੱਖੋ, ਉਹ ਦੇਣ ਵਾਲਾ ਵਾ, ਕੋਈ ਹੋਰ ਨਹੀਂ ਦੇਗਾ, ਸਿਰਫ ਉਹਦੇ ਅੱਗੇ ਝੁਕੋ। ਬਾਕੀ ਮੈਨੂੰ ਤੇ ਇਹਨਾਂ ਦੀ ਵੀਡੀਓ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ ਹੈ।